ਤੇ ਅੱਜ ਕੱਲ ਦੇ ਸਮੇਂ ਦੇ ਹਿਸਾਬ ਨਾਲ ਗਾਣੇ ਕਿਹੋ ਜਿਹੇ ਆਉਂਦੇ ਨੇ? ਦਾਰੂ ਦੂਰੂ ਪੀਂਦਾ ਹੋਵੇ ਚੱਲ ਜੂ, ਪਰ ਚਿੱਟੇ ਤੋਂ ਪਰਹੇਜ਼ ਚਾਹੀਦਾ। ਕਿਉਂ ਦਾਰੂ ਦੂਰੂ ਪੀਂਦਾ ਹੋਵੇ ਚੱਲ ਜੂ? ਕੀ ਅਸੀਂ ਨਹੀਂ ਜਾਣਦੇ ਕਿ ਦਾਰੂ ਦਾ ਨਸ਼ਾ ਕਿੱਡਾ ਮਾਰੂ ਨਸ਼ਾ ਹੈ? ਹਰੇਕ ਵੱਡੇ ਤੋਂ ਵੱਡੇ ਨਸ਼ੇੜੀ ਦੀ ਸ਼ੁਰੂਆਤ ਦਾਰੂ ਦੇ ਇੱਕ ਪੈਗ ਤੋਂ ਹੁੰਦੀ ਹੈ। ਸਾਡੀ ਸਭ ਤੋਂ ਵੱਡੀ ਪ੍ਰਾਪਤੀ ਦੀ ਗੱਲ ਇਹ ਰਹੀ ਹੈ ਕਿ ਜਿਨ੍ਹਾਂ ਚੀਜ਼ਾਂ ਦੇ ਉੱਤੇ ਸਾਨੂੰ ਸਭ ਤੋਂ ਵੱਧ ਸ਼ਰਮ ਕਰਨੀ ਚਾਹੀਦੀ ਹੈ, ਅਸੀਂ ਆਪਣੇ ਗਾਣਿਆਂ ਦੇ ਵਿੱਚ ਉਹਨਾਂ ਚੀਜ਼ਾਂ ਉੱਤੇ ਹੀ ਮਾਣ ਕਰੀ ਜਾ ਰਹੇ ਹਾਂ। ਸਾਡੇ ਲਈ ਸਭ ਤੋਂ ਵੱਧ ਸ਼ਰਮ ਦੀਆਂ ਚੀਜ਼ਾਂ ਨੇ ਬਦਮਾਸ਼ੀ, ਅਯਾਸ਼ੀ ਤੇ ਆਸ਼ਕੀ, ਤੇ ਆਪਣੇ ਗਾਣਿਆਂ ਦੇ ਵਿੱਚ ਅਸੀਂ ਉਹਨਾਂ ਤੇ ਹੀ ਮਾਣ ਕਰੀ ਜਾ ਰਹੇ ਹਾਂ। ਅੱਜ ਕੱਲ੍ਹ ਅਯਾਸ਼ੀ ਨੂੰ ਪ੍ਰਮੋਟ ਕਰਦੇ ਹੋਏ ਗਾਣੇ ਆਉਂਦੇ ਨੇ। ਪਿੱਛੇ ਜਿਹੇ ਗਾਣਾ ਆਇਆ ਸੀ, ਨੀ ਲਾ ਕੇ ਤਿੰਨ ਪੈਗ ਬੱਲੀਏ ਪੈਂਦੇ ਭੰਗੜੇ ਗੱਡੀ ਦੀ ਡਿੱਗੀ ਖੋਲ ਕੇ। ਉਹ ਤੁਹਾਡੇ ਟੀਵੀਆਂ ਦੇ ਮਾਧਿਅਮ ਦੇ ਜ਼ਰੀਏ ਤੁਹਾਡੇ ਘਰਾਂ ਦੇ ਵਿੱਚ ਵੜ ਕੇ ਤੁਹਾਨੂੰ ਇਹ ਸਮਝਾ ਰਹੇ ਨੇ ਕਿ ਤਿੰਨ ਪੈਗ ਦਾ ਨਸ਼ਾ ਕੋਈ ਨਸ਼ਾ ਹੀ ਨਹੀਂ ਹੁੰਦਾ, ਤੇ ਜੇ ਤੁਸੀਂ ਤਿੰਨ ਪੈਗ ਨਾ ਲਾਏ ਤੇ ਤੁਹਾਡੇ ਕੋਲੋਂ ਭੰਗੜੇ ਨਹੀਂ ਪੈਣੇ, ਤੁਸੀਂ ਹੀਰੋ ਹੀ ਹੈ ਨਹੀਂ। ਅਯਾਸ਼ੀ ਨੂੰ ਪ੍ਰਮੋਟ ਕਰਦੇ ਹੋਏ ਗਾਣੇ ਆਉਂਦੇ ਨੇ। ਬੜੀ ਸ਼ਰਮ ਦੇ ਨਾਲ ਕਹਿਣਾ ਪੈਂਦਾ ਹੈ ਕਿ ਸਾਡੀਆਂ ਧੀਆਂ ਭੈਣਾਂ ਜਿਨ੍ਹਾਂ ਨੇ ਮਾਤਾ ਗੁਜਰੀ ਦੀਆਂ ਵਾਰਸਾਂ ਬਣਨਾ ਸੀ, ਉਹ ਗਾਣੇ ਕਿਹੋ ਜਿਹੇ ਸੁਣਦੀਆਂ ਨੇ? ਤੇਰੇ ਘੱਗਰੇ ਦੀ ਵੇ ਲਾਉਣ ਭਿੱਜ ਗਈ, ਮੇਰੇ ਘੱਗਰੇ ਦੀ ਵੀ ਲਾਉਣ ਭਿੱਜ ਗਈ ਆ, ਤੇਰੀ ਹੇਕੇ ਉੱਤੇ ਵੇ ਮਸਾਉਣ ਗਿੱਜ ਗਈ। ਆ ਥੋੜ੍ਹੇ ਦਿਨ ਪਹਿਲਾਂ ਗਾਣਾ ਆਇਆ ਸੀ, ਤੂੰ ਤਾਂ ਫੋਨ ਆਫ ਕਰ ਸੌਂ ਗਿਆ ਵੇ ਮੈਂ ਪੀਜੀ ਮੂਹਰੇ ਜਾ ਕੱਟੀ ਰਾਤ। ਇਹੋ ਜਿਹਾ ਗਾਣਾ ਸੁਣਨ ਤੋਂ ਪਹਿਲਾਂ ਨਾ ਉਹਨਾਂ ਮਾਪਿਓ ਦੇ ਬਾਰੇ ਸੋਚ ਲਿਆ ਕਰੋ ਜਿਨ੍ਹਾਂ ਦੀਆਂ ਧੀਆਂ ਪੀਜੀਆਂ 'ਚ ਪੜ੍ਹਦੀਆਂ ਨੇ। ਸਾਰੀ ਸਾਰੀ ਰਾਤ ਉਹਨਾਂ ਨੂੰ ਆਹ ਗਾਣਾ ਸੁਣ ਕੇ ਨੀਂਦ ਨਹੀਂ ਆਉਂਦੀ ਹੋਣੀ। ਤੇ ਕੁਝ ਮਾਪਿਓ ਤੇ ਇਹੋ ਜਿਹੇ ਵੀ ਹੋਣਗੇ ਜਿਹੜੇ ਇਹ ਗਾਣੇ ਸੁਣ ਕੇ ਆਪਣੀਆਂ ਧੀਆਂ ਨੂੰ ਪੜ੍ਹਨੋਂ ਹਟਾ ਲੈਂਦੇ ਹੋਣ। ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਉਹ ਸਿੰਗਰ ਜਿਹੜੇ ਇਹ ਗਾਣੇ ਗਾਉਂਦੇ ਨੇ ਤੇ ਤੁਸੀਂ ਸਾਰੇ ਜਿਹੜਾ ਇਹਨਾਂ ਗਾਣਿਆਂ ਨੂੰ ਜਿਹੜੇ ਹਿੱਟ ਬਣਾਉਂਦੇ ਨੇ। ਬਦਮਾਸ਼ੀ ਨੂੰ ਪ੍ਰਮੋਟ ਕਰਦੇ ਹੋਏ ਗਾਣੇ ਹੁੰਦੇ ਨੇ, ਮਿੱਤਰਾਂ ਨੂੰ ਸ਼ੌਂਕ ਗੋਲੀਆਂ ਚਲਾਉਣ ਦਾ, ਜਿੱਥੇ ਹੁੰਦੀ ਹੈ ਪਾਬੰਦੀ ਹਥਿਆਰਾਂ ਦੀ ਵੀ ਉੱਥੇ ਜੱਟ ਫੈਰ ਕਰਦਾ। ਸੋਚਣ ਵਾਲੀ ਗੱਲ ਹੈ ਕਿ ਹਥਿਆਰਾਂ ਦੀ ਪਾਬੰਦੀ ਕਿੱਥੇ ਹੁੰਦੀ ਹੈ? ਸਕੂਲਾਂ 'ਚ, ਕਾਲਜਾਂ 'ਚ, ਮੰਦਰਾਂ 'ਚ, ਜਿੱਥੇ ਗਿਆਨ ਦੇ ਚਾਰ ਅੱਖਰ ਮਿਲਣੇ ਹੁੰਦੇ ਨੇ। ਤੇ ਤੁਹਾਨੂੰ ਇਹ ਕਹਿ ਰਿਹਾ ਕਿ ਜੇ ਤੁਸੀਂ ਸਕੂਲਾਂ 'ਚ ਜਾ ਕੇ, ਕਾਲਜਾਂ 'ਚ ਜਾ ਕੇ ਲੜਾਈਆਂ ਨਾ ਕੀਤੀਆਂ, ਗੋਲੀਆਂ ਨਾ ਚਲਾਈਆਂ, ਬਦਮਾਸ਼ੀਆਂ ਨਾ ਚਲਾਈਆਂ, ਤੇ ਤੁਸੀਂ ਹੀਰੋ ਹੀ ਹੈ ਨਹੀਂ। ਉਹ ਸਾਡੇ ਹੀਰੋ ਬਾਰੇ ਤਾਂ ਸਾਨੂੰ ਦੱਸਿਆ ਹੀ ਨਹੀਂ ਗਿਆ। ਤੁਹਾਡੇ ਚੋਂ ਕਿੰਨਿਆਂ ਨੂੰ ਪਤਾ ਹੈ ਕਿ ਇੰਡੀਆ ਦੀ ਆਜ਼ਾਦੀ ਲਈ ਇੱਕ ਸੌ ਸਤਾਈ ਬੰਦੇ ਫਾਂਸੀ ਤੇ ਚੜ੍ਹੇ, ਜਿਨ੍ਹਾਂ ਚੋਂ ਤਰਾਨਵੇਂ ਪੰਜਾਬੀ ਸੀ? ਸਾਨੂੰ ਨਹੀਂ ਪਤਾ। ਸਾਨੂੰ ਸਿਰਫ ਦੋ ਤਿੰਨ ਬਾਰੇ ਪਤਾ, ਜਿਨ੍ਹਾਂ ਬਾਰੇ ਅਸੀਂ ਪੂਰੀ ਤਰ੍ਹਾਂ ਜਾਣਨ ਦੀ ਕਦੇ ਕੋਸ਼ਿਸ਼ ਹੀ ਨਹੀਂ ਕੀਤੀ। ਉਹ ਭਗਤ ਸਿੰਘ ਦਾ ਤੇ ਤੁਸੀਂ ਅਕਸ ਹੀ ਵਿਗਾੜ ਕੇ ਰੱਖ ਦਿੱਤਾ। ਖੰਘੇ ਸੀ ਤੇ ਟੰਗੇ ਸੀ, ਮੁੱਛ ਤੇ ਹੱਥ ਰੱਖਿਆ, ਉਹਨੇ ਗੋਲੀ ਚਲਾਈ ਸੀ। ਤੁਹਾਨੂੰ ਕਿੰਨਿਆਂ ਨੂੰ ਇਹ ਗੱਲ ਪਤਾ ਹੈ ਕਿ ਗੋਲੀ ਤੇ ਉਹਨੇ ਇੱਕ ਦਿਨ ਚਲਾਈ, ਬਾਕੀ ਸਾਰੀ ਉਮਰ ਭਗਤ ਸਿੰਘ ਨੇ ਕਿਤਾਬਾਂ ਪੜ੍ਹੀਆਂ? ਜਿਸ ਦਿਨ ਭਗਤ ਸਿੰਘ ਨੂੰ ਫਾਂਸੀ ਹੋਣੀ ਸੀ, ਉਸ ਦਿਨ ਵੀ ਉਹ ਲੈਨਿਨ ਦੀ ਇੱਕ ਕਿਤਾਬ ਪੜ੍ਹ ਰਿਹਾ ਸੀ ਤੇ ਜਾਣ ਤੋਂ ਪਹਿਲਾਂ ਉਹ ਕਿਤਾਬ ਦਾ ਪੰਨਾ ਫੋਲਡ ਕਰਕੇ ਗਿਆ। ਇਸ ਕਰਕੇ ਨਹੀਂ ਕਿ ਫਾਂਸੀ ਲੱਗਣ ਤੋਂ ਬਾਅਦ ਮੈਂ ਮੁੜ ਆ ਕੇ ਉੱਥੋਂ ਕਿਤਾਬ ਪੜ੍ਹਨੀ ਸ਼ੁਰੂ ਕਰ ਦੂੰਗਾ, ਇਸ ਕਰਕੇ ਕਿ ਜਿੱਥੋਂ ਤੱਕ ਮੈਂ ਤੁਰਿਆ ਮੈਂ ਤੁਰਿਆ, ਇਸ ਤੋਂ ਅੱਗੇ ਮੇਰੀ ਨੌਜਵਾਨ ਪੀੜ੍ਹੀ ਤੁਰੇਗੀ।
ਆਹ ਤਾਲੀ, ਤਾਲੀਆਂ ਵੀ, ਕੀ ਬਾਤ, ਕੀ ਬਾਤ।
ਤੇ ਸਾਡੀ ਨੌਜਵਾਨ।
ਪੀੜ੍ਹੀ ਕਿੱਧਰ ਤੁਰ ਪਈ? ਮਿੱਤਰਾਂ ਨੂੰ ਸ਼ੌਂਕ ਗੋਲੀਆਂ ਚਲਾਉਣ ਦਾ। ਉਹ ਮਾਣ ਵਾਲੀਆਂ ਗੱਲਾਂ ਦਾ ਤੇ ਤੁਹਾਨੂੰ ਪਤਾ ਹੀ ਨਹੀਂ ਆ, ਕਿਉਂਕਿ ਤੁਸੀਂ ਕਦੀ ਪਤਾ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸੋ ਲੋੜ ਹੈ ਹਿੰਮਤ ਕਰਨ ਦੀ, ਸੋਚਣ ਦੀ। ਬਾਬਾ ਆਜ਼ਮੀ ਨੇ ਲਿਖਿਆ ਹੈ ਕਿ ਬੇਹਿੰਮਤੇ ਨੇ ਉਹ ਜੋ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਤੇ ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੀ ਜੋ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਆਪਣੇ ਸਫ਼ਰਾਂ ਦੇ ਨਕਸ਼ੇ ਤੁਹਾਨੂੰ ਘਰੋਂ ਹੀ ਬਣਾ ਕੇ ਤੁਰਨੇ ਪੈਣਗੇ। ਲਾਸ਼ਾਂ ਚੁੱਕਣ ਨਾਲੋਂ ਚੰਗਾ ਹੈ ਕਿ ਅਸੀਂ ਜ਼ਿੰਮੇਵਾਰੀਆਂ ਚੁੱਕ ਲਈਏ। ਸਾਡੀ ਇਸ ਕੁਰਾਹੇ ਪੈ ਗਈ ਪੀੜ੍ਹੀ ਨੂੰ ਇੱਕ ਰਾਹ ਤੇ ਲੈ ਕੇ ਆਉਣ ਦੀ ਲੋੜ ਹੈ, ਜਿਹਦੇ ਵਿੱਚ ਸਾਨੂੰ ਤੁਹਾਡੇ ਸਭ ਦੇ ਸਾਥ ਦੀ ਲੋੜ ਹੈ। ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਸਾਡਾ ਤੇ ਉਹ ਹਿਸਾਬ ਹੈ, ਕਹਿੰਦੇ ਕਿ ਇੱਕ ਜਵਾਰ ਇੱਕ ਜੰਗਲ 'ਚ ਅੱਗ ਲੱਗ ਗਈ ਤੇ ਇੱਕ ਚਿੜੀ ਆਪਣੀਆਂ ਚੁੰਝਾਂ 'ਚ ਪਾਣੀ ਭਰੀ ਜਾਵੇ ਤੇ ਉਸ ਜੰਗਲ 'ਚ ਪਾਈ ਜਾਵੇ। ਤੇ ਕਿਸੇ ਨੇ ਉਸ ਚਿੜੀ ਨੂੰ ਪੁੱਛਿਆ ਕਿ ਤੇਰੇ ਆ ਚੁੰਝਾਂ 'ਚ ਪਾਣੀ ਭਰ ਕੇ ਪਾਣੀ ਕੀ ਹੋ ਜਾਊਗਾ? ਕਹਿੰਦੀ ਮੈਨੂੰ ਇਹ ਤੇ ਨਹੀਂ ਪਤਾ ਕਿ ਕੀ ਹੋ ਜਾਊਗਾ, ਪਰ ਜਦੋਂ ਵੀ ਇਤਿਹਾਸ ਲਿਖਿਆ ਜਾਊਗਾ ਮੇਰਾ ਨਾਂ ਅੱਗ ਲਾਉਣ ਵਾਲਿਆਂ 'ਚ ਨਹੀਂ, ਅੱਗ ਬੁਝਾਉਣ ਵਾਲਿਆਂ 'ਚ ਲਿਖਿਆ ਜਾਊਗਾ।
ਤਾਲੀਆਂ ਵੀ ਤਾਲੀਆਂ, ਵਾਹ ਵਾਹ, ਕਿਆ।
ਸੋ ਬਸ ਸਾਡੀ ਇਹ ਨਿਮਾਣੀ ਜਿਹੀ ਕੋਸ਼ਿਸ਼ ਹੈ ਆਪਣੇ ਪੰਜਾਬ ਨੂੰ ਬਚਾਉਣ ਦੀ, ਆਪਣੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ, ਜਿਹਦੇ ਵਿੱਚ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ। ਸਾਡੀ ਛੇ ਜਾਣਿਆਂ ਦੀ ਟੀਮ ਹੈ। ਅਗਰ ਤੁਹਾਨੂੰ ਸਾਡਾ ਇਹ ਨਾਟਕ ਅੱਛਾ ਲੱਗਾ, ਤੁਸੀਂ ਸਾਡੀ ਕੋਈ ਵੀ ਫਾਈਨੈਂਸ਼ੀਅਲੀ ਹੈਲਪ ਕਰਨਾ ਚਾਹੋ, ਆਪਣੀ ਮਰਜ਼ੀ ਦੇ ਨਾਲ ਤੇ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਸਰ ਦਾ, ਜਿਹੜੇ ਤੁਸੀਂ ਬਹੁਤ ਕਿਸਮਤ ਵਾਲੇ ਹੋ ਕਿ ਤੁਹਾਨੂੰ ਇਹੋ ਜਿਹੇ ਸਰ ਮਿਲੇ ਹੋਏ ਨੇ ਜਿਹੜੇ ਇੱਕ ਚੰਗੀ ਸੋਚ ਨੂੰ ਤੁਹਾਡੇ ਤੱਕ ਲੈ ਕੇ ਆਉਣਾ ਚਾਹੁੰਦੇ ਨੇ, ਜਿਹੜੇ ਚਾਹੁੰਦੇ ਨੇ ਕਿ ਤੁਸੀਂ ਸਿਰਫ ਇਸ ਸਕੂਲ ਤੱਕ ਹੀ ਨਹੀਂ, ਜਦੋਂ ਤੁਸੀਂ ਇਸ ਸਕੂਲ ਤੋਂ ਨਿਕਲੋ ਤੁਸੀਂ ਤਦ ਵੀ ਚੰਗੇ ਬਣੋ। ਅਗਰ ਤੁਸੀਂ ਤੁਹਾਨੂੰ ਕਾਮਯਾਬੀ ਮਿਲਦੀ ਹੈ ਤੇ ਉਹਨਾਂ ਦਾ ਮਾਣ। ਸੋ ਤੁਸੀਂ ਬਹੁਤ ਮਾਣ ਵਾਲੇ ਹੋ, ਤੁਹਾਨੂੰ ਮਾਣ ਹੋਣਾ ਚਾਹੀਦਾ ਹੈ ਇਹੋ ਜਿਹੇ ਟੀਚਰਸ ਤੇ।